ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਧਰਮਵੀਰ ਜੀ ਲਾਲੀ। ਤੁਸੀਂ ਜੁੜੇ ਹੋ NATION POST channel ਦੇ ਨਾਲ। ਜੰਮੂ ਕਸ਼ਮੀਰ ਦੇ ਵਿੱਚ ਉਹ ਹੋਏ ਅੱਤਵਾਦੀ ਹਮਲੇ ਤੋਂ ਬਾਅਦ ਜਿੱਥੇ ਪੂਰੇ ਭਾਰਤ ਵਿੱਚ ਰੋਸ ਪਾਇਆ ਜਾ ਰਿਹਾ ਹੈ, ਉੱਥੇ ਹੀ ਅੱਜ ਅੰਮ੍ਰਿਤਸਰ ਦੇ ਵਿੱਚ ਵਪਾਰੀਆਂ ਵੱਲੋਂ ਜਿਹੜਾ ਬੰਦ ਦਾ ਸੱਦਾ ਸੀ। ਤਾਂ ਅੰਮ੍ਰਿਤਸਰ ਬੰਦ ਨੂੰ ਅੱਜ ਸੰਪੂਰਨ ਅੰਮ੍ਰਿਤਸਰ ਦੇ ਬਾਜ਼ਾਰਾਂ ਨੂੰ ਜਿਹੜੇ ਨੇ ਬੰਦ ਨਜ਼ਰ ਆ ਰਹੇ ਨੇ। ਅੰਮ੍ਰਿਤਸਰ ਦੇ ਹਾਲ ਬਾਜ਼ਾਰ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਜਿੱਥੇ ਕਿ ਵਪਾਰੀਆਂ ਵੱਲੋਂ ਅੱਜ ਬੰਦ ਦਾ ਸੱਦਾ ਦਿੱਤਾ ਗਿਆ ਸੀ ਅਤੇ ਆਮ ਜਨਤਾ ਨੇ ਵੀ ਸੰਪੂਰਨ ਸਾਥ ਦਿੱਤਾ ਹੈ। ਤਾਂ ਬਾਜ਼ਾਰ ਦੇ ਵਿੱਚ ਜਿੰਨੀਆਂ ਵੀ ਦੁਕਾਨਾਂ ਨੇ, ਉਹਨਾਂ ਨੂੰ ਤਾਲੇ ਵੱਜੇ ਹੋਏ ਨਜ਼ਰ ਆ ਰਹੇ ਨੇ ਤੇ ਅੰਮ੍ਰਿਤਸਰ ਦੇ ਵਪਾਰੀ ਜਿਹੜੇ ਨੇ ਰੋਡ ਦੇ ਉੱਪਰ ਉਤਰ ਆਏ ਨੇ ਤੇ ਪਾਕਿਸਤਾਨ ਅਤੇ ਅੱਤਵਾਦੀਆਂ ਦੇ ਜਿਹੜੇ ਨੇ ਝੰਡੇ ਸਾੜੇ ਜਾ ਰਹੇ ਨੇ।
ਹੱਥ ਚੁੱਕੋ ਤੁਸੀਂ ਜਿਹੜੇ ਚੁੱਕਣੇ ਹੈਗੇ। ਅੰਕਲ ਜੀ, ਅੱਗੇ ਨਾ ਆਓ, ਪਿੱਛੇ ਰਹੋ। ਕੈਮਰਾ ਭਾਜੀ, ਇੱਕ ਮਿੰਟ। ਹੱਥ ਚੁੱਕੋ ਭਾਜੀ, ਹੱਥ ਚੁੱਕੋ ਭਾਜੀ, ਹੱਥ ਚੁੱਕੇ, ਹੱਥ ਚੁੱਕੇ।
ਪਾਕਿਸਤਾਨ ਮੁਰਦਾਬਾਦ! ਪਾਕਿਸਤਾਨ ਮੁਰਦਾਬਾਦ!
ਮੇਰਾ ਨਾਮ ਡਾਕਟਰ ਚਰਨਜੀਤ ਸਿੰਘ, ਚੀਫ PFHR, national ਵਪਾਰ ਮੰਡਲ।
ਅੱਜ ਬੰਦ ਦਾ ਸੱਦਾ ਦਿੱਤਾ ਸੀ ਜੀ ਅੰਮ੍ਰਿਤਸਰ।
ਇਹ ਜੀ ਸਾਡੇ ਜਿੰਨੀਆਂ ਐਸੋਸੀਏਸ਼ਨ ਨੇ, ਸਾਰੀ ਐਸੋਸੀਏਸ਼ਨ ਵੱਲੋਂ ਜਿਹੜੀ ਇੱਕ ਬੰਦ ਦੀ ਕਾਲ ਕੀਤੀ ਗਈ ਸੀ, ਲੇਕਿਨ ਉਸ ਕਾਲ ਨੂੰ ਹਰ ਬੰਦੇ ਨੇ ਜਿਹੜਾ ਇੱਕ ਆਪਣੇ ਮਨ ਦੇ ਵਿੱਚੋਂ, ਆਪਣੇ ਦਿਲੋਂ ਜਾਂ ਦਿਲ ਦੀਆਂ ਗਹਿਰਾਈਆਂ ਵਿੱਚੋਂ ਜਿਹੜਾ ਉਹ ਇੱਕ ਸ਼ਰਧਾਂਜਲੀ ਭੇਟ ਕੀਤੀ ਹੈ ਦੁਕਾਨਾਂ ਬੰਦ ਕਰਕੇ, ਜਿੰਨੀਆਂ ਵੀ ਐਸੋਸੀਏਸ਼ਨ ਆ। ਲੇਕਿਨ ਕਿ ਜ਼ਬਰ
ਹਮਲਾ ਹੋਇਆ ਅੱਤਵਾਦੀਆਂ ਦਾ, ਅੱਤਵਾਦੀਆਂ ਦਾ ਜਿਹੜਾ ਪਹਿਲਗਾਮ ਤੇ ਹਮਲਾ ਹੋਇਆ, ਬੜੀਆਂ ਜਾਨਾਂ ਚਲੇ ਗਈਆਂ। ਕਿਵੇਂ ਦੇਖਦੇ ਹੋ ਵਪਾਰੀ?
ਜੀ, ਅਸੀਂ ਵਪਾਰੀ ਹਾਂ, ਵਪਾਰੀ ਦੇ ਨਾਲ ਨਾਲ ਅਸੀਂ ਵੀ ਕਿਸੇ ਮਾਂ ਦੇ ਪੁੱਤ ਹਾਂ, ਕਿਸੇ ਭੈਣ ਦਾ ਭਰਾ ਵਾਂ, ਕਿਸੇ ਦੇ ਹਸਬੈਂਡ ਨੇ, ਕਿਸੇ ਦੇ ਬਾਪ ਵੀ ਆ। ਇਸੇ ਤਰ੍ਹਾਂ ਉਹ ਵੀ ਲੋਕ ਸਨ ਜਿਹੜੇ ਮਾਰੇ ਗਏ ਆ, ਲੇਕਿਨ ਜੇਕਰ ਜਿਨ੍ਹਾਂ ਵੀ ਮਾਰਿਆ ਵਾ, ਇਹ ਬਹੁਤ ਨਿੰਦਣਯੋਗ ਆ, ਇਹ ਘਿਨਾਉਣਾ ਕੰਮ ਆ, ਇਹ ਕਿਰਤ ਘਣ ਕੰਮ ਆ। ਲੇਕਿਨ ਇਹਦੇ ਵਿੱਚ ਕੋਈ ਵੀ ਜਾਤ ਦਾ ਹੋ ਸਕਦਾ, ਜਾਤ ਪੁੱਛ ਕੇ ਬੰਦੇ ਨੂੰ ਮਾਰਨਾ, ਗੋਲੀ ਮਾਰਨੀ, ਮੈਂ ਕਹਾਂਗਾ ਇਹ ਬਹੁਤ ਹੀ ਇੱਕ ਘਿਨਾਉਣਾ ਕੰਮ ਹੈ, ਇੱਕ ਬਹੁਤ ਹੀ ਗਿਰੇ ਹੋਏ ਬੰਦੇ ਵਾਲਾ ਕੰਮ ਹੈ।
ਕਿਸ ਤਰ੍ਹਾਂ ਦਾ ਸਮਰਥਨ ਮਿਲਿਆ ਅੱਜ ਬਾਜ਼ਾਰ ਦਾ?
ਸਾਨੂੰ ਸਮਰਥਨ ਜਿਹੜਾ ਜੀ ਹਰ ਜਿਹੜੇ ਵਪਾਰੀ ਵਰਗ ਜਿੰਨਾ ਹੀ ਆ ਨਾ, ਹਰ ਵਪਾਰੀ ਵਰਗ ਨੇ ਆਪਣੇ ਦਿਲੋਂ ਸਹਿਯੋਗ ਕੀਤਾ। ਉਹਨਾਂ ਨੇ ਖੁਦ ਬੰਦ ਦੁਕਾਨਾਂ ਕੀਤੀਆਂ, ਕਿਸੇ ਨੂੰ ਜ਼ਬਰਦਸਤੀ ਨਹੀਂ ਕਿਹਾ ਗਿਆ।
ਪਰ ਜ਼ਿਆਦਾਤਰ ਵਪਾਰੀਆਂ ਦੇ ਵਿੱਚ ਰੋਸ ਰਹਿੰਦਾ ਜਦੋਂ ਬੰਦ ਦਾ ਸੱਦਾ ਦਿੱਤਾ ਜਾਂਦਾ ਨਾ, ਹਾਂਜੀ, ਕਹਿੰਦੇ ਸਾਡਾ ਬਹੁਤ ਨੁਕਸਾਨ ਹੁੰਦਾ ਜੀ।
ਸਰ, ਜੇਕਰ ਮੈਂ ਗੱਲ ਕਰਨੀ ਚਾਹਾਂਗਾ, ਜੇਕਰ ਪਾਕਿਸਤਾਨ ਨੂੰ ਜਵਾਬ ਦੇਣਾ ਚਾਹੀਏ, ਜੇਕਰ ਪਾਕਿਸਤਾਨ ਤੋਂ ਸਾਨੂੰ ਮਾੜੇ ਕੰਮਾਂ ਤੋਂ ਜਾਂ ਇਹੋ ਜਿਹੇ ਕਤਲੇ ਆਮ ਤੋਂ ਸਾਨੂੰ ਛੁਟਕਾਰਾ ਮਿਲਦਾ ਤੇ ਸਾਨੂੰ ਘਾਟਾ ਸਹਿਣਾ ਮਨਜ਼ੂਰ ਹੈ।
ਤੇ ਪੁਤਲਾ ਸਾੜਿਆ ਜੀ?
ਸਾਡੇ ਵੱਲੋਂ ਜੀ, ਸਾਡੇ ਗਿੰਨੀ ਭਾਟਿਆ ਜੀ ਪੰਜਾਬ ਪ੍ਰਧਾਨ, ਉਹਨਾਂ ਵੱਲੋਂ ਜਿਹੜਾ ਇੱਕ ਪੁਤਲਾ ਵੀ ਸਾੜਿਆ ਗਿਆ, ਲੇਕਿਨ ਪੁਤਲਾ ਜਿਹੜਾ ਆਤੰਕਵਾਦ ਦਾ ਸਾੜਿਆ ਗਿਆ, ਕਿਉਂਕਿ ਆਤੰਕਵਾਦ ਨੂੰ ਅੱਗ ਲਾਉਣੀ ਜਿਹੜੀ ਸਾਡੇ ਵੱਲੋਂ ਜਿਹੜੀ ਜ਼ਰੂਰੀ ਹੈ ਔਰ ਵਪਾਰੀ ਵਰਗ ਦਾ ਜਿਹੜਾ ਸਹਿਯੋਗ ਜਿਹੜਾ ਇਸ ਪੁਤਲੇ ਸਾੜਨ ਦੇ ਵਿੱਚ ਜਿਹੜਾ ਪੂਰਾ ਪੂਰਾ ਸਹਿਯੋਗ ਹੈ।
ਨਾਮ ਦੱਸ ਕੇ।
ਮੈਂ PHFR ਤੋਂ ਪੰਜਾਬ ਪ੍ਰੈਜ਼ੀਡੈਂਟ ਗਿੰਨੀ ਭਾਟੀਆ ਜੀ।
ਭਾਟੀ ਸਾਹਿਬ, ਪੁਲਵਾਮਾ ਜਿਹੜਾ ਪਹਿਲਗਾਮ ਦੇ ਵਿੱਚ ਹਮਲਾ ਹੋਇਆ, ਉਸ ਨੂੰ ਲੈ ਕੇ ਅੱਜ ਬੰਦ ਦਾ ਸੱਦਾ ਸੀ, ਕਿਸ ਤਰ੍ਹਾਂ ਦਾ ਸਮਰਥਨ ਮਿਲਿਆ?
ਦੇਖੋ, ਅੱਜ ਨਾ ਹਰ ਵਪਾਰ ਵਰਗ ਦੇ ਜਿਹੜੇ ਵੀ ਪ੍ਰੈਜ਼ੀਡੈਂਟ ਸੀ, ਉਹਨਾਂ ਨੇ ਆਪਣੇ ਤੌਰ ਦੇ ਉੱਤੇ ਹੀ ਆਪ ਦੁਕਾਨਾਂ ਬੰਦ ਰੱਖੀਆਂ। ਕਿਸੇ ਨੇ ਇਹਨਾਂ ਨੂੰ ਕਿਹਾ ਨਹੀਂ ਕਿ ਅੰਦਰ ਰੋਸ਼ ਸੀ ਜਿਹੜਾ ਜੋ ਇੰਨਾ ਬੁਰਾ ਕਾਂਡ ਇਹਨਾਂ ਲੋਕਾਂ ਨੇ ਕੀਤਾ, ਜਿਹੜੇ ਵਿਚਾਰੇ ਆਪਣੇ ਪਰਿਵਾਰ ਨਾਲ ਘੁੰਮਣ ਗਏ ਸੀ, ਜਿਹੜੇ ਲੋਕ ਵਿਚਾਰੇ ਸਮਝੋ ਤੁਸੀਂ ਕੋਈ ਆਪਣੇ ਫੈਮਿਲੀ ਦੇ ਨਾਲ 8 ਦਿਨ ਪਹਿਲਾਂ ਸ਼ਾਦੀ ਹੋਈ ਹੈ, ਘੁੰਮਣ ਜਾ ਰਿਹਾ ਤੇ ਉਹਨੂੰ ਤੁਸੀਂ ਉੱਥੇ ਜਾ ਕੇ ਉਹਨੂੰ ਬਿਨਾਂ ਮਤਲਬ ਤੋਂ ਉਹਦਾ ਧਰਮ ਪੁੱਛੋ ਤੇ ਉਹਨੂੰ ਗੋਲੀ ਮਾਰ ਦਿਓ, ਇਹ ਤਾਂ ਬਹੁਤ ਨਿੰਦਨੀय ਘਟਨਾ ਹੈ। ਇਸੇ ਪਿੱਛੇ ਅੱਜ ਸਾਰਿਆਂ ਨੇ ਰੋਸ਼ ਵੱਲੋਂ ਸਾਰੀਆਂ ਦੁਕਾਨਾਂ ਬੰਦ ਰੱਖੀਆਂ। ਮੇਰੀ ਆਪਣੀ ਐਸੋਸੀਏਸ਼ਨ ਦੇ ਕਾਫੀ ਸਾਹਿਲ ਮਹਾਜਨ ਜੀ, ਉਹਨਾਂ ਨੇ ਦੁਰਗਾ ਮਾਰਕੀਟ ਤੋਂ, ਕਸ਼ਮੀਰੀ ਪੰਡਤਾਂ ਤੋਂ ਆਪਣੇ ਸ਼ੰਕੀ ਭਾਟੀਆ ਜੀ, ਕਰਮੜੀ ਚੌਂਕ ਤੋਂ ਨਰਿੰਦਰ ਸਿੰਘ ਜੀ, ਤੇ ਇਹ ਸਾਰੇ ਜਿੰਨੇ ਵੀ ਲੋਕ ਨੇ, ਕਟਰਾ ਜਾਮਨ ਸਿੰਘ ਤੋਂ ਗਿਨੀ ਜੀ ਨੇ, ਤੇ ਇਹਨਾਂ ਸਾਰਿਆਂ ਨੇ ਅੱਜ ਫੈਸਲਾ ਹੀ ਲਿੱਤਾ ਸੀ ਕਿ ਅਸੀਂ ਦੁਕਾਨਾਂ ਨੂੰ ਬੰਦ ਰੱਖਾਂਗੇ ਰੋਸ਼ ਵੱਲੋਂ। ਔਰ ਜਿਹੜੀ ਵੀ ਕੰਟਰੀ ਅੱਤਵਾਦ ਨੂੰ ਦਿੰਦੀ ਹੈ, ਉਹ ਆਖਿਰਕਾਰ ਉਹਨਾਂ ਲੋਕਾਂ ਦੇ ਉੱਤੇ ਹੀ ਹੈਵੀ ਹੁੰਦਾ। ਉਹ ਪਾਕਿਸਤਾਨ ਜਿਹੜਾ ਕੰਮ ਕਰਵਾਇਆ ਬਹੁਤ ਘਿਨਾਉਣਾ ਕੰਮ ਹੈ। ਇਹਦਾ ਜਿਹੜਾ ਸਰਕਾਰ ਵੱਲੋਂ ਪੂਰਾ ਜਵਾਬ ਦੇਣਾ ਚਾਹੀਦਾ ਔਰ ਮੈਨੂੰ ਲੱਗ ਵੀ ਰਿਹਾ ਕਿ ਭਾਰਤ ਸਰਕਾਰ ਜਵਾਬ ਦੇਣ ਦੇ।
ਪੰਜ ਫੈਸਲੇ ਲਏ ਨੇ ਜੀ ਮੋਦੀ ਸਰਕਾਰ, ਕਿਵੇਂ ਦੇਖਦੇ ਹੋ ਇਸ ਦਾ?
ਬਿਲਕੁਲ ਸਹੀ ਫੈਸਲੇ ਹੈ ਜੀ। ਇਹੋ ਜਿਹੇ ਬੰਦੇ ਨਾਲ ਵਪਾਰ ਨਹੀਂ ਹੋਣਾ ਚਾਹੀਦਾ, ਵਪਾਰ ਬੰਦ ਹੋਣਾ ਚਾਹੀਦਾ, ਬਾਰਡਰ ਸਾਰੇ ਬੰਦ ਹੋਣੇ ਚਾਹੀਦੇ, ਖਾਲੀ ਪੰਜਾਬ ਦੇ ਨਹੀਂ ਬਾਹਰੋਂ ਵੀ। ਅਸੀਂ ਇਹਨਾਂ ਦੇ ਲੋਕਾਂ ਕੋਲ ਜਿਨ੍ਹਾਂ ਨੇ ਮਾੜੀ ਸੋਚ ਰੱਖਣੀ, ਉਹਨਾਂ ਨਾਲ ਵਪਾਰ ਕਰਕੇ ਕਰਨਾ ਵੀ ਕੀ ਹੈ? ਸੋ ਪਾਣੀ ਵੀ ਇਹਨਾਂ ਦਾ ਬੰਦ ਕਰਨਾ ਚਾਹੀਦਾ ਵਾ। ਜੋ ਇਹਨਾਂ ਨੇ ਹੁਣ ਜਿਹੜੀ ਘਟਨਾ ਨੂੰ ਅੰਜਾਮ ਦਿੱਤਾ ਹੈ, ਇਹ ਕੋਈ ਬਖਸ਼ਣ ਵਾਲੀ ਨਹੀਂ ਹੈ, ਇਹ ਮਾਫ ਕਰਨ ਵਾਲੀ ਨਹੀਂ ਹੈ।
ਇਹ ਲੱਗਦਾ ਕਿ ਯੁੱਧ ਲੱਗਣਾ ਚਾਹੀਦਾ?
ਨਹੀਂ, ਚਲੋ ਮੈਂ ਇਹਨਾਂ ਗੱਲਾਂ ਬਾਰੇ ਤੇ ਨਹੀਂ ਬੋਲ ਸਕਦਾ, ਕਿਉਂਕਿ ਅਸੀਂ ਆਪਣੇ ਵਪਾਰ ਦੇ ਤਰੀਕੇ ਨਾਲ ਗੱਲ ਕਰਦੇ ਆ ਕਿ ਜਦੋਂ ਅਸੀਂ ਕਿਸੇ ਬੰਦੇ ਨਾਲ ਵਪਾਰ ਬੰਦ ਕਰ ਦਿੰਦੇ ਆ ਕਿ ਤੇਰੇ ਨਾਲ ਸਾਡਾ ਸਾਂਝ ਹੀ ਖਤਮ ਹੈ, ਤੇ ਮੇਰੇ ਹਿਸਾਬ ਨਾਲ ਅੱਗੇ ਤੇ ਅੱਧਾ ਬੰਦਾ ਤੇ ਵੈਸੇ ਹੀ ਖਤਮ ਹੋ ਜਾਂਦਾ।
ਭਾਟੀ ਸਾਹਿਬ, ਜ਼ਿਆਦਾਤਰ ਜਦੋਂ ਧਰਨੇ ਲਾਏ ਜਾਂਦੇ ਨੇ ਤਾਂ ਵਪਾਰੀ ਸਭ ਤੋਂ ਦੁਖੀ ਹੁੰਦੇ ਆ ਤੇ ਸਾਡਾ ਵਪਾਰ ਤੇ ਬਹੁਤ ਅਸਰ ਪੈਂਦਾ ਹੈ।
ਅੱਜ ਨਾ ਐਸੇ ਲੋਕ ਵੀ ਆ ਜਿਹੜੇ ਨਾ ਸਵੇਰ ਤੋਂ ਲੈ ਕੇ ਸ਼ਾਮ ਤੱਕ ਕੰਮ ਕਰਕੇ ਕਮਾਈ ਕਰਦੇ ਆ ਤੇ ਰੋਟੀ ਖਾਂਦੇ ਆ, ਪਰ ਮੈਂ ਉਹਨਾਂ ਲੋਕਾਂ ਨਾਲ ਵੀ ਮੇਰੀ ਗੱਲ ਹੋਈ, ਉਹ ਕਹਿੰਦੇ ਇੰਨੀ ਮਾੜੀ ਘਟਨਾ ਹੋਈ ਹੈ, ਅਸੀਂ ਦਿਲੋਂ ਬੰਦ ਕਰਦੇ ਪਏ ਆ। ਇਸ ਗੱਲ ਦੇ ਅਸੀਂ ਨਾਲ ਆ, ਸਾਰੇ ਹੀ ਵਪਾਰ ਮੰਡਲ ਇਕੱਠਾ ਵਾ। ਅਸੀਂ ਬੰਦ ਹੀ ਇਸੇ ਵਾਸਤੇ ਕੀਤਾ, ਇਹੀ ਦੁਕਾਨਾਂ ਨੂੰ ਰੋਸ਼ ਵਜੋਂ ਬੰਦ ਕੀਤਾ, ਨਾ ਕਿ ਸਾਨੂੰ ਕਿਸੇ ਨੂੰ ਕਿਹਾ ਗਿਆ, ਨਾ ਕੋਈ ਕਿਸੇ ਨੂੰ ਬੰਦ ਕਰਨ ਵਾਸਤੇ ਅਪੀਲ ਕੀਤੀ ਗਈ ਹੈ, ਲੋਕਾਂ ਨੇ ਖੁਦ ਬੰਦ ਕੀਤਾ।
ਕਿੰਨਾ ਕੁ ਰੂਹ ਨੂੰ ਝੰਜੋੜਿਆ ਇਸ ਹਮਲੇ ਨੇ?
ਕਈ ਵਪਾਰੀਆਂ ਨੇ ਇਹ ਵੀ ਗੱਲ ਕਹੀ,
ਦੇਖੋ, ਇਹ ਤੇ ਇੰਨਾ ਦਰਦਨਾਕ ਘਟਨਾ ਵਾ ਕਿ ਜੇ ਤੁਸੀਂ ਇਹਦੇ ਬਾਰੇ ਸੋਚੋਗੇ ਤਾਂ ਤੁਹਾਡੀ ਆਪਣੀ ਆਤਮਾ ਦੇ ਵਿੱਚ ਤੁਹਾਨੂੰ ਰੋਸ਼ ਆਏਗਾ।
ਡਰਾਈ ਫਰੂਟ ਵਪਾਰੀਆਂ ਨੇ ਕਿਹਾ ਕਿ ਸਾਨੂੰ ਇਹਦੇ ਨਾਲ ਬਹੁਤ ਨੁਕਸਾਨ ਅੱਜ ਕੱਲ੍ਹ।
ਦੇਖੋ ਜੀ, ਉਹਨਾਂ ਦਾ ਆਪਣਾ ਇੱਕ ਵਪਾਰ ਆ, ਉਹਨਾਂ ਨੂੰ ਆਪਣੇ ਹਿਸਾਬ ਨਾਲ ਜੋ ਗੱਲ ਹਰ ਬੰਦੇ ਨੂੰ ਕਹਿਣ ਦਾ ਅਧਿਕਾਰ ਆ, ਸਾਰਿਆਂ ਨੂੰ ਅਧਿਕਾਰ ਆ ਕਹਿਣ ਦਾ ਜੀ ਇਸ ਗੱਲ ਦਾ।
ਪੁਤਲਾ ਵੀ ਫੂਕਿਆ?
ਹਾਂਜੀ, ਪੁਤਲਾ ਫੂਕਿਆ ਜੀ, ਪਾਕਿਸਤਾਨ ਦਾ ਪੁਤਲਾ ਫੂਕਿਆ ਔਰ ਆਤੰਕਵਾਦ ਦਾ ਦੋ ਪੁਤਲੇ ਅਸੀਂ ਫੂਕੇ ਆ ਜੀ। ਤੇ
ਕਿਹੋ ਜਿਹੀਆਂ ਸਜ਼ਾਵਾਂ ਚਾਹੀਦੀਆਂ ਜਿਹੜੇ ਦੋਸ਼ੀ ਨੇ?
ਦੇਖੋ, ਵੈਸੇ ਤਾਂ ਇੱਕ ਗੱਲ ਹੁੰਦੀ ਹੈ ਕਿ ਪੁਰਾਣੀ ਕਹਾਵਤ ਹੈ ਕਿ ਗੋਲੀ ਦਾ ਜਵਾਬ ਗੋਲੀ ਨਾਲ ਹੀ ਹੋਣਾ ਚਾਹੀਦਾ।
ਅੰਮ੍ਰਿਤਸਰ ਦੇ ਵਪਾਰੀਆਂ ਦਾ ਇਹ ਵੀ ਕਹਿਣਾ ਹੈ ਕਿ ਜਿਹੜਾ ਅੱਜ ਝੰਡੇ ਜਾਂ ਪੁਤਲੇ ਸਾੜੇ ਜਾ ਰਹੇ ਨੇ ਅੱਤਵਾਦੀਆਂ ਦੇ ਜਾਂ ਪਾਕਿਸਤਾਨ ਦੇ, ਰੋਸ ਦੇ ਵਜੋਂ ਸਾੜੇ ਜਾ ਰਹੇ ਨੇ, ਕਿਉਂਕਿ ਹਮਲਾ ਜਿਹੜਾ ਹੋਇਆ ਉਹਨਾਂ ਨਾਲ ਉਹਨਾਂ ਦੇ ਹਿਰਦੇ ਵਲੂੰਧਰੇ ਗਏ ਨੇ। ਤਾਂ ਇਸ ਦੇ ਚੱਲਦੇ ਅੱਜ ਅੰਮ੍ਰਿਤਸਰ ਦੇ ਸਾਰੇ ਬਾਜ਼ਾਰ ਬੰਦ ਕੀਤੇ ਨੇ। ਅੰਦਰੂਨ ਅੰਮ੍ਰਿਤਸਰ ਦੇ ਵਿੱਚ ਜਿੰਨੇ ਵੀ ਬਾਜ਼ਾਰ ਨੇ, ਸਾਰਿਆਂ ਨੂੰ ਤਾਲੇ ਲਾ ਦਿੱਤੇ ਨੇ। ਰੋਸ ਵਜੋਂ ਅੱਜ ਅੰਮ੍ਰਿਤਸਰ ਦੇ ਵਪਾਰੀ ਜਿਹੜੇ ਨੇ ਰੋਡ ਦੇ ਉੱਪਰ ਉਤਰੇ ਨੇ ਅਤੇ ਪੁਤਲੇ ਅਤੇ ਝੰਡੇ ਸਾੜੇ ਜਾ ਰਹੇ ਨੇ। ਤੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਫੈਸਲੇ ਦੀ ਸਰਾਹਨਾ ਵੀ ਹੋ ਰਹੀ ਹੈ। ਉੱਥੇ ਹੀ ਜਿਹੜੇ ਵਪਾਰੀਆਂ ਦਾ ਇਹ ਵੀ ਕਹਿਣਾ ਕਿ ਜਿਹੜੇ ਆਰੋਪੀ ਨੇ ਜਾਂ ਜਿਹੜੇ ਅੱਤਵਾਦੀ ਨੇ, ਉਹਨਾਂ ਨੂੰ ਫੜ ਕੇ ਜਿਹੜੀ ਮੌਤ ਦੀ ਸਜ਼ਾ ਦਿੱਤੀ ਜਾਣੀ ਚਾਹੀਦੀ ਹੈ। ਆਉਣ ਵਾਲੇ ਦਿਨਾਂ ਦੇ ਵਿੱਚ ਦੇਸ਼ ਦੇ ਪ੍ਰਧਾਨ ਮੰਤਰੀ ਹੋਰ ਕਿਹੜੇ ਫੈਸਲੇ ਲੈਂਦੇ ਨੇ, ਸਭ ਦੀ ਨਜ਼ਰ ਬਣੀ ਰਹੇਗੀ। ਇਸੇ ਉਮੀਦ ਦੇ ਨਾਲ ਮੈਨੂੰ ਦਿਓ ਇਜਾਜ਼ਤ। ਮੈਂ ਹਾਂ ਤੁਹਾਡਾ ਦੋਸਤ ਧਰਮਵੀਰ ਕੇ ਲਾਲੀ, ਤੁਸੀਂ ਜੁੜੇ ਰਹੋ NATION POST ਚੈਨਲ ਦੇ ਨਾਲ।